ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj Farm ਵਿੱਚ। ਅੱਜ ਦੋਸਤੋ ਤੁਹਾਨੂੰ ਦਿਖਾਉਣ ਲੱਗਾ ਮੈਂ ਇੱਕ ਬੂਰੀ ਨੀਲੀ ਰਾਵੀ ਦਾ ਨਗੀਨਾ। ਸੋ ਸਾਹਮਣੇ ਤੁਸੀਂ ਦੇਖ ਸਕਦੇ ਇਹਦਾ ਬੋਡੀ ਸਟਰਕਚਰ, ਇਹਦੀ ਬਣਤਰ, ਇਹਦੀ ਕੱਦ ਕਾਠੀ ਐਕਸਟਰਾ ਆਰਡੀਨਰੀ ਆ ਦੋਸਤੋ। ਬੂਰੀਆਂ ਤਾਂ ਬਥੇਰੀਆਂ ਵੇਚੀਆਂ, ਪਰ ਐਡੇ ਕੱਦ ਕਾਠ ਵਾਲੀ ਕਦੇ ਬੂਰੀ ਆਈ ਨਹੀਂ। ਬਹੁਤ ਹੀ ਤਗੜੇ ਕੱਦ ਕਾਠ ਦੀ ਇਹ ਝੋਟੀ ਆ। ਬਾਕੀ ਤੁਸੀਂ ਦੇਖ ਸਕਦੇ ਇਹਦੀਆਂ ਅੱਖਾਂ ਬਿਲਕੁਲ ਨੀਲੀ ਵਾਲੀਆਂ, ਇਹਦਾ ਫੇਸ ਦੀ ਕੁਆਲਿਟੀ ਬਿਊਟੀ ਕਰਿਓ ਚੈੱਕ, ਜ਼ਬਾਨ ਗੁਲਾਬੀ, ਬਹੁਤ ਜ਼ਿਆਦਾ ਹੈਵੀ weight ਦੀ ਹੈ ਇਹ ਸੱਜਣੋ। ਇਦਾਂ ਦੀਆਂ ਝੋਟੀਆਂ ਲੱਭਣੀਆਂ ਬਹੁਤ ਔਖੀਆਂ ਤੇ ਤਿੱਲਾਂ ਵਾਲੀ ਬੂਰੀ ਆ ਦੋਸਤੋ। ਇੱਕ ਤਾਂ ਤਿਲ ਹੁੰਦੇ ਆ, ਇੱਕ ਨੀਲੀ ਰਾਵੀ ਹੁੰਦੀ ਆ, ਇੱਕ ਕੱਲੀ ਬੂਰੀ ਹੁੰਦੀ ਆ, ਇਹਦੇ ਵਿੱਚ ਤਿੰਨੇ ਗੌਣੀ ਆ ਦੋਸਤੋ। ਤੇ ਨੰਬਰ ਚੌਥਾ ਨਿਸ਼ਾਨੀਆਂ, ਜਿਹੜੇ ਵੀਰ ਕਹਿੰਦੇ ਆ, ਨਿਸ਼ਾਨੀਆਂ ਵੀ ਪੂਰੀਆਂ ਕਰਦੀ ਆ। ਆਹ ਦੇਖ ਲਓ ਤੁਸੀਂ। ਬਾਕੀ ਬਹੁਤ ਹੀ ਚੰਗੀ ਤੇ ਟੌਪ ਦੀ ਝੋਟੀ ਆ ਸੱਜਣੋ ਇਹ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤਾਂ ਤੁਸੀਂ ਦੇਖ ਸਕਦੇ ਆ ਬਹੁਤ ਹੀ ਹੈਵੀ weight ਦੀ ਝੋਟੀ ਆ ਤੇ ਜਿਹੜਾ ਵੀ ਵੀਰ ਲੈ ਗਿਆ ਯਾਦ ਹੀ ਕਰੂਗਾ, ਕਿਉਂਕਿ ਇਦਾਂ ਦੇ ਹੀਰੇ ਲੱਭਣੇ ਬੜੇ ਔਖੇ ਆ। ਸਵਾ ਦੋ ਸਾਲ, ਢਾਈ ਸਾਲ ਦੇ ਨੇੜੇ ਦੀ ਏਜ ਆ ਦੋਸਤੋ ਤੇ ਬਹੁਤ ਹੀ ਸੋਹਣੀ ਚੰਗੀ ਬਾਰਡਰ ਬੈਲਟ ਦੀ ਝੋਟੀ ਆ ਇਹ ਤੇ ਕਿਸੇ ਚੰਗੇ ਸਾਹਨ ਦੀ ਆ। ਨਾਮ ਅਸੀਂ ਤਾਂ ਨਹੀਂ ਲੈਂਦੇ ਦੋਸਤੋ, ਕਿਉਂਕਿ ਸਾਡਾ ਵਪਾਰ ਦਾ ਕੰਮ ਆ। ਤੁਸੀਂ ਆਪਦੀ ਸਮਝ ਨਾਲ ਇਹਨੂੰ ਖਰੀਦ ਕੇ ਲਿਜਾ ਸਕਦੇ ਆ, ਕਿਉਂਕਿ ਅਸੀਂ ਕਿਸੇ ਵੀ ਚੀਜ਼ ਤੇ ਕਮਿਟਮੈਂਟ ਨਹੀਂ ਕਰਦੇ ਕਿ ਇੰਨੇ ਦੀ, ਇੰਨੇ ਸਾਹਨ ਦੀ ਆ, ਇਹਦੀ ਆ, ਉਹਦੀ ਆ। ਤੁਸੀਂ ਆਪਦੀ ਸਮਝ ਨਾਲ ਇਹਨੂੰ ਖਰੀਦ ਕੇ ਲਿਜਾ ਸਕਦੇ, ਕਿਉਂਕਿ ਆਪਣਾ ਵਪਾਰ ਦਾ ਕੰਮ ਆ ਸੱਜਣੋ। ਪਰ ਏਡੀ ਪਲੀ ਝੋਟੀ ਨਹੀਂ ਮੈਂ ਜ਼ਿੰਦਗੀ 'ਚ ਦੇਖੀ। ਡੰਗਰ ਬਥੇਰੇ ਆਏ, ਬਥੇਰੇ ਗਏ ਆਪਣੇ ਫਾਰਮ ਤੋਂ, ਪਰ ਇਦਾਂ ਦੀਆਂ ਝੋਟੀਆਂ ਬਹੁਤ ਘੱਟ ਮਿਲਦੀਆਂ। ਸੋ ਕਿੱਦਾਂ ਲੱਗੀ ਵੀਡੀਓ ਦੋਸਤੋ, ਦੱਸਿਓ ਜਰੂਰ। ਧੰਨਵਾਦ ਤੁਹਾਡਾ ਬਹੁਤ ਬਹੁਤ ਸੱਜਣਾਂ ਦਾ, ਜਿਹੜੇ ਆਪਣੇ ਨੂੰ ਪਿਆਰ ਕਰਦੇ ਆ ਤੇ ਆਪਣੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਆ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਆ। ਥਣ ਥੁਣ ਕਰ ਲਓ ਚੈੱਕ ਦੋਸਤੋ। ਇਹਦੇ ਬਾਰੇ ਮੈਂ ਬਹੁਤੀ ਖੁੱਲ੍ਹ ਕੇ ਤਾਂ ਨਹੀਂ ਡਿਟੇਲ ਦਿੰਦਾ ਪਿਆ, ਬਹੁਤੇ ਵੀਰ ਕਹਿੰਦੇ ਬਾਹਲੀ ਲੰਮੀ ਵੀਡੀਓ ਹੋ ਜਾਂਦੀ। ਤੁਹਾਨੂੰ ਆਪਾਂ ਇਹਦਾ ਬੋਡੀ ਬਣਤਰ, ਦਾ ਸਟਰਕਚਰ ਦਿਖਾਤਾ, ਪੂਛ ਦਿਖਾਤੀ ਅੱਧੋਂ ਇਹਦੀ ਵਾਈਟ, ਸੂ ਤੇ ਨਿਸ਼ਾਨ ਦਿਖਾਤਾ, ਸਿੰਗ ਦਿਖਾ ਦੇ ਆ, ਕੋਕੇ ਜੜੇ ਪਏ ਕਰਮਾਂ ਵਾਲੀ ਨੇ, ਤੇ ਆਹ ਥਣ ਦਿਖਾ ਦੇ ਤੁਹਾਨੂੰ ਕੱਲੇ ਕੱਲੇ ਥਣ ਆ ਇਹਦੇ ਦੋਸਤੋ, ਆਹ ਦੇਖੋ। ਸੋ ਇਸ ਕਰਕੇ ਜੇ ਕਿਸੇ ਮੇਰੇ ਭਰਾ ਨੂੰ ਪਸੰਦ ਆਈ ਤਾਂ ਜਰੂਰ ਕਰਿਓ ਸੰਪਰਕ। ਧੰਨਵਾਦ ਸੱਜਣੋ, ਜਿਉਂਦੇ ਵਸਦੇ ਰਹੋ, ਮਾਲਕ ਤੁਹਾਨੂੰ ਤਰੱਕੀਆਂ ਬਖਸ਼ੇ ਤੇ ਚੰਗੇ ਐਨੀਮਲ ਹੀ ਖਰੀਦਿਆ ਕਰੋ, ਤਾਂ ਜੋ ਕਿ ਚੰਗੇ ਪਸ਼ੂ ਦੀ ਦੋਸਤੋ ਕੀਮਤ ਇੱਕ ਵਾਰ ਤਾਂ ਚੰਗੀ ਅਦਾ ਕਰਨੀ ਪੈਂਦੀ ਆ, ਪਰ ਬਾਅਦ ਵਿੱਚ ਜਦੋਂ ਉਹਦੀ ਕੀਮਤ ਆਪਾਂ ਅਦਾ ਕਰਕੇ ਆਪਾਂ ਘਰ ਲਈ ਜਾਂਦੇ ਆ ਤੇ ਜਦੋਂ ਤਿਆਰ ਹੋ ਕੇ ਉਹਦੀ ਕੀਮਤ ਚੰਗੀ ਮਿਲਦੀ, ਉਦੋਂ ਰੂਹ ਖੁਸ਼ ਹੋ ਜਾਂਦੀ ਹੈ। ਐਡੇ ਕੱਦ ਕਾਠ ਦੀ ਇਹਦੀ ਬੇਲ ਦੇਖੋ, ਇਹਦੇ ਥਣ ਦੇਖੋ, ਕਰੋ ਚੈੱਕ, ਮਾਰੋ ਨਿਗਾਹ ਦੋਸਤੋ। ਤੇ ਆ ਸੂ ਦੇ ਥੱਲੇ ਨਿਸ਼ਾਨ ਵੀ ਆ, ਬਟਨ ਵੀ ਆ, ਸਾਰੇ ਪਾਸਿਆਂ ਤੋਂ ਝੋਟੀ ਓਕੇ ਰਿਪੋਰਟਾਂ ਦੋਸਤੋ, ਕੋਈ ਕਮੀ ਪੇਸ਼ੀ ਨਹੀਂ ਇਹਦੇ ਵਿੱਚ ਹੈਗੀ। ਆ ਕਰਿਓ ਚੈੱਕ।
ਬਹੁਤੇ ਵੀਰਾਂ ਨੇ ਮੰਨ ਲਓ ਫੋਨ ਲਾਏ ਸੀ ਮੈਨੂੰ ਬੂਰੀ niliravi ਲੈਣ ਦੇ ਚੱਕਰ ਦੇ ਵਿੱਚ, ਤੇ ਅੱਜ ਬੂਰੀ ਆਪਾਂ ਆਪਣੇ ਕੋਲੇ ਆਈ ਵੀ ਤੇ ਆਈ ਵੀ ਬੜੀ ਟੌਪ ਦੀ ਆ। ਤੇ ਬਾਕੀ ਦੋਸਤੋ ਪਰਖ ਤੁਹਾਡੀ, ਨਿਰਖ ਪਰਖ ਤੁਹਾਡੀ ਦੋਸਤੋ, ਸਾਰਾ ਕੁਝ ਤੁਹਾਡੀ ਨਿਰਖ ਪਰਖ ਨਾਲ ਹੀ ਚੱਲਦਾ ਅੱਗੇ ਵੀ। ਸੋ ਧੰਨਵਾਦ ਸੱਜਣੋ, ਜਿਉਂਦੇ ਵਸਦੇ ਰਹੋ ਪੰਜਾਬੀਓ। ਤਾਂ ਵੀਡੀਓ ਆਪਾਂ ਇੱਥੇ ਹੀ ਕਰਦੇ ਹਾਂ ਬੰਦ। ਇੱਕ ਵਾਰ ਇਹਦੇ ਸਿੰਗਾਂ ਦੀ ਬਣਾਵਟ, ਇਹਦੀਆਂ ਅੱਖਾਂ ਚੈੱਕ ਕਰ ਲਿਓ ਸੱਜਣੋ।